ਜੋ punjab ਤੋਂ ਵੱਖ-ਵੱਖ ਪਾਰਟੀਆਂ ਤੋਂ ਚੋਣ ਲੜ ਰਹੇ ਨੇ। Amarjit Kaur Sahoke ਸਕੂਲ ਟੀਚਰ ਰਹਿ ਚੁੱਕੇ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਪਰਸਨ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਉਹ ਸਿਆਸੀ ਪਾਰਟੀਆਂ ਦੇ ਵਿੱਚ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਨ, ਉਹਦੇ ਵੱਲੋਂ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਲੜੀ ਸੀ। ਇਹਨਾਂ ਦੇ ਪਤੀ ਵੀ ਜਿਹੜੇ ਨੇ ਉਹ ਵੀ ਇਲੈਕਸ਼ਨ ਲੜ ਚੁੱਕੇ ਨੇ। ਹੁਣ ਇਹ congress ਵਿੱਚ ਨੇ। congress ਨੇ ਇਹਨਾਂ ਨੂੰ ਇੱਥੋਂ ਦੇ ਸਿਟਿੰਗ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ, ਉਹਨਾਂ ਦੀ ਥਾਂ ਦੇ ਉੱਤੇ ਇਸ ਵਾਰ ਚੁਣਿਆ ਹੈ ਚੋਣ ਲੜਨ ਵਾਸਤੇ। ਮੈਡਮ, ਤੁਹਾਡਾ ਸਵਾਗਤ ਹੈ ਜੀ ਜਨਤਾ ਦੀ ਅਦਾਲਤ ਦੇ ਵਿੱਚ।
Dainik Savera ਦੇਖ ਰਹੇ ਸਮੂਹ ਨਗਰ ਨਿਵਾਸੀ ਔਰ ਲੋਕ ਸਭਾ ਹਲਕੇ ਦੇ ਸਾਰੇ ਵੋਟਰਾਂ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ।
ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਕਾਂਗਰਸੀ ਨੇਤਾ ਗੁਰਪ੍ਰੀਤ ਸਿੰਘ ਕਾਂਗੜ, ਉਹਨਾਂ ਦਾ ਇਹ ਹਲਕਾ ਰਾਮਪੁਰਾ ਫੂਲ ਜੋ ਕਿ ਫਰੀਦਕੋਟ ਕਨਸਟੀਚੁਐਂਸੀ ਤਹਿਤ ਆਉਂਦਾ ਹੈ, ਉਹ ਵੀ Dainik Savera ਦੇ ਪ੍ਰੋਗਰਾਮ ਜਨਤਾ ਦੀ ਅਦਾਲਤ 'ਚ ਬਣੇ ਹੋਏ ਨੇ। ਕਾਂਗੜ ਸਾਹਿਬ, ਤੁਹਾਡਾ ਵੀ ਸਵਾਗਤ ਕਰਦਾ ਹਾਂ ਤੇ ਫਰੀਦਕੋਟ ਹਲਕੇ ਦੇ ਜਿੰਨੇ ਵੀ ਵੋਟਰ ਸਪੋਰਟਰ ਨੇ, ਸਾਰਿਆਂ ਦਾ ਮੈਂ ਸਵਾਗਤ ਕਰਦਾ ਹਾਂ। ਮੈਡਮ, ਤੁਸੀਂ ਵੋਟ ਮੰਗ ਰਹੇ ਹੋ, ਪਹਿਲੀ ਵਾਰੀ ਜੋ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਵੀ ਲੜ ਰਹੇ ਹੋ, ਕਿਸ ਹੱਕ ਨਾਲ ਤੁਸੀਂ ਫਰੀਦਕੋਟੀਆਂ ਤੋਂ ਵੋਟ ਮੰਗ ਰਹੇ ਹੋ? ਕੀ ਦਾਅਵਾ ਹੈ ਤੁਹਾਡਾ?
ਦਾਅਵਾ ਮੇਰਾ ਇਹ ਹੈ ਜੀ, ਸਭ ਤੋਂ ਫਸਟ ਹੈ ਜਿਹੜਾ ਮੈਂ ਲੋਕਲ ਕੈਂਡੀਡੇਟ ਹਾਂ ਔਰ ਇਸ ਕਰਕੇ ਲੋਕ ਲੋਕਾਂ ਦੀ ਆਵਾਜ਼ ਸੀ ਕਿ ਸਾਨੂੰ ਲੋਕਲ ਕੈਂਡੀਡੇਟ ਚਾਹੀਦਾ ਔਰ congress ਹਾਈ ਕਮਾਂਡ ਨੇ ਲੋਕਾਂ ਦਾ ਵਾਅਦਾ ਪੂਰਾ ਕੀਤਾ ਔਰ ਇਸ ਹੱਕ ਨਾਲ ਮੈਂ ਲੋਕਾਂ ਦੇ ਵਿੱਚ ਜਾ ਰਹੀ ਹਾਂ, ਕਿਉਂਕਿ ਜਿਹੜਾ ਫਰੀਦਕੋਟ ਹੈ ਉਹ ਮੇਰਾ ਪੇਕਾ ਪਰਿਵਾਰ ਹੈ ਔਰ ਮੋਗਾ ਜ਼ਿਲ੍ਹਾ ਜਿੱਥੇ ਮੈਂ ਰਹਿੰਦੀ ਹਾਂ ਉਹ ਮੇਰਾ ਸਹੁਰਾ ਪਰਿਵਾਰ ਹੈ ਔਰ ਇਸ ਕਰਕੇ ਲੋਕ ਮੈਨੂੰ ਬਹੁਤ ਮਾਣ ਸਤਿਕਾਰ ਦੇ ਰਹੇ ਆ, ਦੇ ਰਹੇ ਆ ਔਰ ਆਸ਼ੀਰਵਾਦ ਦੇ ਦੇ ਰਹੇ ਆ।
ਜੀ, ਪੇਕੇ ਤੇ ਸਹੁਰੇ ਦੋਵੇਂ ਹੀ ਫਰੀਦਕੋਟ ਦੇ ਵਿੱਚ ਨੇ। ਮੇਰੇ ਖਿਆਲ ਤੁਸੀਂ ਇਹ ਜੋ ਜਵਾਬ ਦਿੱਤਾ ਇਸ ਨਜ਼ਰੀਏ ਨਾਲ ਦਿੱਤਾ ਕਿ ਬਾਕੀ ਦੇ ਜੋ ਕੈਂਡੀਡੇਟ ਨੇ ਉਹ ਫਰੀਦਕੋਟ ਤੋਂ ਨਹੀਂ ਹੈਗੇ, ਖਾਸ ਕਰ ਦੋ ਪ੍ਰਮੁੱਖ ਕੈਂਡੀਡੇਟ ਨੇ, ਹੰਸਰਾਜ ਹੰਸ ਤੇ ਕਰਮਜੀਤ ਸਿੰਘ ਅਨਮੋਲ। ਜੀ ਕਾਂਗੜ ਸਾਹਿਬ, ਤੁਹਾਡੇ ਹਲਕੇ 'ਚ ਚੋਣ ਪ੍ਰਚਾਰ ਹੋ ਰਿਹਾ ਰਾਮਪੁਰਾ ਫੂਲ 'ਚ, ਤੁਸੀਂ ਕੈਬਨਿਟ ਮੰਤਰੀ ਵੀ ਰਹੇ ਹੋ, ਬੜੇ ਪੁਰਾਣੇ ਸੀਜ਼ਨਡ ਪੋਲੀਟੀਸ਼ੀਅਨ ਹੋ। ਕਿਸ ਤਰ੍ਹਾਂ ਤੁਸੀਂ ਜੋ ਹੈ ਇਸ ਜਿੱਤ ਦੇ ਵਿੱਚ ਜਿਹੜਾ ਹੈਗਾ, ਤੁਸੀਂ ਤੁਹਾਡਾ ਵੀ ਦਾਅਵਾ ਕੀ ਹੈ ਕਿ ਵੋਟ ਰਿਪੀਟ ਜਿਹੜੀ ਹੋਏਗੀ ਇੱਥੇ congress ਨੂੰ?
ਸਭ ਤੋਂ ਪਹਿਲਾਂ ਮੈਂ Dainik Savera ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਹਲਕੇ ਚ ਆਉਣ ਨੂੰ ਤੁਹਾਨੂੰ ਜੀ ਆਇਆਂ ਆਖਦਾ, ਬਹੁਤ ਬਹੁਤ ਧੰਨਵਾਦ। ਜੋ ਤੁਸੀਂ ਮੇਰੇ ਨਾਲ ਸਵਾਲ ਕੀਤਾ ਹੈ ਵੀ ਮੈਡਮ ਦਾ ਕਿਸ ਆਧਾਰ ਤੇ ਵੋਟ ਇਹਨਾਂ ਵਾਸਤੇ ਮੰਗ ਰਹੇ ਹੈ, ਦੇਖੋ, Congress party high command, Congress party ਬੜੀ ਮਤਲਬ ਲੰਮੇ ਸਮੇਂ ਤੋਂ ਇੱਕ ਪਾਰਟੀ ਹੈ ਔਰ ਹਰੇਕ ਪਰਿਵਾਰਾਂ ਦੇ ਨਾਲ ਨੇੜੇ ਹੋ ਕੇ ਜੁੜੀ ਹੋਈ ਹੈ। ਗਰੀਬ, ਅਮੀਰ, ਦੁਕਾਨਦਾਰ, ਇੰਡਸਟਰੀਅਲਿਸਟ ਨਾਲ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ। ਪਾਰਲੀਮੈਂਟਾਂ ਦਾ ਜਦੋਂ ਬਿਗਲ ਵੱਜਿਆ ਸੀ, ਤਮਾਮ ਸਾਰੇ ਭਾਰਤ ਦੇ ਵਿੱਚ ਸੀਟਾਂ ਦੀ ਗਿਣਤੀ ਮਿਣਤੀ ਹਰੇਕ ਪਾਰਟੀ ਕਰਦੀ ਹੈ। ਹਾਈ ਕਮਾਂਡ ਨੇ ਸਾਡੀ ਜੋ ਪਾਰਲੀਮੈਂਟ ਫਰੀਦਕੋਟ ਵਾਸਤੇ ਜੋ ਰਿਜ਼ਰਵ ਕੈਂਡੀਡੇਟ ਵਾਸਤੇ ਭਾਲ ਕਰਨੀ ਸੀ, ਸਾਰੇ ਐਪਲੀਕੈਂਟ ਬਹੁਤ ਹੁੰਦੇ ਨੇ, ਪਰ ਬਹੁਤ ਹੀ ਬਰੀਕ ਛਾਣਨੀ ਲਾ ਕੇ ਅਸੀਂ ਮੈਡਮ ਅਮਰਜੀਤ ਸਾਹੂਕੇ ਦਾ ਨਾਂ ਆਇਆ ਔਰ ਸਾਡੇ ਰਾਹੁਲ ਗਾਂਧੀ ਜੀ ਦੀ ਪਾਰਖੂ ਅੱਖ ਨੇ, ਸੋਨੀਆ ਜੀ ਨੇ ਬਹੁਤ ਹੀ ਇੱਕ ਚੰਗੀ ਸੋਚ ਰੱਖ ਕੇ ਸਾਨੂੰ ਉਮੀਦਵਾਰ ਦਿੱਤੇ ਨੇ, ਜਿਹੜੇ ਕਿ ਬੜੇ ਪੜ੍ਹੇ ਲਿਖੇ ਨੇ ਔਰ ਫਰੀਦਕੋਟ ਵਾਲੇ ਦੇ ਇੱਥੇ ਹੀ ਜਨਮ ਭੂਮੀ ਹੈ ਤੇ ਉੱਥੇ ਹੀ ਸਹੁਰਾ ਪਰਿਵਾਰ ਹੈ। ਕਿਉਂ ਅੱਜ ਕੰਪੇਅਰ ਕਰੀਏ, ਇਸੇ ਗੱਲ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅੱਗੇ ਜਾ ਰਹੇ ਹਾਂ। ਬੀਬਾ ਅਮਰਜੀਤ ਕੌਰ ਨੂੰ ਬਹੁਤ ਵੱਡਾ ਬੈਨੀਫਿਟ ਹੈ ਇਸ ਗੱਲ ਦਾ ਵੀ ਉਹ ਜ਼ਿਲ੍ਹੇ ਫਰੀਦਕੋਟ ਦੀ ਜੰਮਪਲ ਹੋਣ ਕਰਕੇ ਦੂਜੇ ਜਿਹੜੇ ਸਾਡੇ ਉਮੀਦਵਾਰ ਹੈ, ਕੋਈ ਉਹਨਾਂ ਦਾ ਅੱਗਾ ਪਿੱਛਾ ਹੀ ਨਹੀਂ ਪਤਾ ਕਿੱਥੇ ਜਨਮੇ ਹੈ, ਕਿੱਥੇ ਰਹੇ ਹੈ ਤੇ ਇਸ ਵੇਲੇ ਕਿੱਥੇ ਰਹਿੰਦੇ ਨੇ। ਤੇ ਨਾ ਉਹ ਅੱਜ ਤੱਕ ਉਹਨਾਂ ਨੇ ਕਿਸੇ ਵੀ ਪੋਸਟਰ ਤੇ ਉਹਨਾਂ ਨੇ ਆਪਦਾ ਐਡਰੈਸ, ਮੋਬਾਈਲ ਕੋਈ ਦਿੱਤਾ ਹੋਵੇ ਜਿਹੜਾ ਅਸੀਂ ਉਹਨਾਂ ਨੂੰ ਕਾਲ ਕਰ ਸਕੀਏ। ਤੇ ਬੀਬੀ ਜੀ ਨਾਲ ਕੰਪੇਅਰ ਕਰਕੇ ਇਹਨਾਂ ਦਾ ਥਾਂ ਥਾਂ ਤੇ ਮੋਬਾਈਲ ਹੈ, ਅਸੀਂ ਬੈਠੇ ਹਾਂ, ਬੀਬੀ ਜੀ ਮੋਗੇ ਰਿਹਾਇਸ਼ ਹੈ, ਫਰੀਦਕੋਟ ਪੇਕੇ ਪਰਿਵਾਰ ਕਰਕੇ ਉੱਥੇ ਮਾਂ-ਬਾਪ ਬੈਠੇ ਹੈ। ਸੋ ਸਾਰਾ ਇਹਨਾਂ ਦਾ ਰਿਸ਼ਤੇਦਾਰ, ਦੋਸਤ, ਮਿੱਤਰ ਫਰੀਦਕੋਟ ਵਿੱਚ ਹੈ, ਅਪਰੋਚ ਕਰਨੀ ਬਹੁਤ ਸੌਖੀ ਹੈ। ਇਸ ਕਰਕੇ ਅੱਜ ਤਮਾਮ ਮੇਰੇ ਹਲਕੇ ਦੇ ਜੋ ਅੱਜ ਅਸੀਂ ਫੂਲੇ ਵਾਲੇ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਦੇ ਘਰ ਗ੍ਰਹਿ ਵਿਖੇ ਖਾਣਾ ਵੀ ਖਾਧਾ ਔਰ ਮੈਂ ਧੰਨਵਾਦ ਕਰਦਾ ਸਾਰੀ ਇੱਥੋਂ ਦੀ ਟੀਮ ਦਾ ਮੇਰੀ ਦਾ। ਬੜੇ ਨੌਜਵਾਨ ਬੱਚੇ ਨਵੇਂ ਜਿਨ੍ਹਾਂ ਨੇ ਜੋਸ਼ੀਲਾ, ਜਿਨ੍ਹਾਂ 'ਚ ਜੋਸ਼ ਹੈ। ਅੱਜ ਮੈਂ ਤਕਰੀਬਨ ਮੈਨੂੰ ਪੱਚੀ ਸਾਲ ਹੋ ਗਏ ਪੋਲੀਟੀਕਲ ਹਾਈ ਪੋਲੀਟੀਸ਼ਨ ਕਰਦੇ ਨੂੰ, ਪੰਜ ਇਲੈਕਸ਼ਨ ਲੜ ਲਈਆਂ। ਅੱਜ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਫੂਲੇ ਵਾਲੇ ਸਾਰੇ ਨੌਜਵਾਨ ਮੁੰਡਿਆਂ ਨੂੰ। ਜਿੰਨਾ ਮੈਂ ਆਏ ਵਾਰੀ ਕੰਪੇਨਿੰਗ ਤੇ ਆਉਣਾ, ਇੰਨਾ ਇਕੱਠ ਪਿੰਡ ਦਾ ਕਦੇ ਨਹੀਂ ਹੋਇਆ ਜਿੰਨਾ ਐਤਕੀ ਪਹਿਲੀ ਵਾਰ ਹੋਇਆ। ਤੇ ਇਸ ਕਰਕੇ ਕਿ ਖਾਸ ਇਹ ਵੀ ਬੜੀ ਲੋਕਾਂ ਦੇ ਵਿੱਚ ਖਿੱਚ ਸੀ ਵੀ ਸਾਡੇ ਲੋਕਲ ਕੈਂਡੀਡੇਟ ਹੈ, ਬੀਬੀ ਪੜ੍ਹੇ ਲਿਖੇ ਨੇ, ਡਬਲ ਐਮ ਏ ਹੈ, ਐਮ ਏ ਇੰਗਲਿਸ਼ ਹੈ, ਵੀ ਬੀਬੀ ਜੀ ਨੂੰ ਜਾ ਕੇ ਸੁਣੀਏ ਵੀ ਪੜ੍ਹਿਆ ਲਿਖਿਆ ਉਮੀਦਵਾਰ ਬਹੁਤ ਘੱਟ ਮਿਲਦਾ ਹੁੰਦਾ। ਅੱਜ ਦੂਜੀਆਂ ਪਾਰਟੀਆਂ ਕੋਲੇ ਇਹਨਾਂ ਦੇ ਬਰਾਬਰ ਕੋਈ ਪੜ੍ਹਿਆ ਲਿਖਿਆ ਨਹੀਂ, ਸਿਰਫ ਉਹ ਗਾਉਣ ਵਜਾਉਣ ਸਟੇਜਾਂ ਤੱਕ ਸੀਮਤ ਹੈ। ਇਹਨਾਂ ਦੀ ਬਹੁਤ ਅੱਗੇ ਇਸ ਗੱਲ ਸਾਡੀ ਜਿਹੜੀ ਗੱਲ ਹੈ ਮਾ ਸਾਡੇ ਕੈਂਡੀਡੇਟ ਦੀ, ਉਹ ਅੱਗੇ ਬਹੁਤ ਇਸ ਗੱਲ ਦੇ ਵਿੱਚ।
ਮੈਡਮ, ਸਹੁਰਾ ਤੇ ਪੇਕਾ ਪਰਿਵਾਰ ਵਾਲਾ ਜਿਹੜਾ ਹੈ ਮੇਰੇ ਖਿਆਲ 'ਚ ਸਲੋਗਨ ਇਸ ਵਕਤ ਪੈਟ ਸਲੋਗਨ ਬਣਦਾ ਜਾ ਰਿਹਾ ਹੈ, ਪਰ ਤੁਸੀਂ ਹਲਕੇ ਨੂੰ ਲੋਕਲ ਜੰਪਲ ਹੋਣ ਕਰਕੇ ਕਿੰਨਾ ਕੁ ਜਾਣਦੇ ਹੋ? ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਪਰਸਨ ਵੀ ਰਹੇ, ਸਕੂਲ ਟੀਚਰ ਤੁਸੀਂ ਲੰਮਾ ਸਮਾਂ ਸੇਵਾ ਨਿਭਾਈ ਹੈ, ਦੋ ਹਜ਼ਾਰ ਤੇਰਾਂ ਸ਼ਾਇਦ ਤੁਸੀਂ ਸੇਵਾ ਮੁਕਤੀ ਲੈ ਕੇ ਪੋਲੀਟੀਸ਼ੀਅਨ ਬਣੇ ਸੀ।
ਮੈਨੂੰ ਇਹਦਾ ਫਾਇਦਾ ਬਹੁਤ ਮਿਲੂਗਾ ਕਿਉਂਕਿ ਸਾਰੇ ਲੋਕਾਂ ਲੋਕ ਮੈਨੂੰ ਜਾਣਦੇ ਆ ਔਰ ਜਿਹੜਾ ਮੈਂ ਪੰਜ ਸਾਲ ਐਜ ਏ ਚੇਅਰਪਰਸਨ ਅਹੁਦਾ ਨਿਭਾਇਆ, ਲੋਕ ਸੇਵਾ ਕੀਤੀ ਆ, ਉਹਦੇ ਕਰਕੇ ਵੀ ਜਿਹੜੇ ਮੋਗੇ ਜ਼ਿਲ੍ਹੇ ਦੇ ਲੋਕ ਆ, ਔਰ ਮੈਂ ਤੇਰਾਂ ਸਾਲ ਐਜੂਕੇਸ਼ਨ ਡਿਪਾਰਟਮੈਂਟ 'ਚ ਸੇਵਾ ਨਿਭਾਈ ਆ ਔਰ ਲੋਕ ਸਾਰੇ ਮੈਨੂੰ ਜਾਣਦੇ ਆ ਔਰ ਮੈਂ ਸਾਰੇ ਲੋਕਾਂ ਨਾਲ ਮਿਲਦੀ ਗਿਲਦੀ ਰਹੀ ਆ। ਜਿੱਥੇ ਕਿਤੇ ਦੁੱਖ ਸੁੱਖ ਹੁੰਦਾ ਸੀ ਉੱਥੇ ਵੀ ਜਾਂਦੀ ਸੀ। ਜਿਹੜੇ ਮੇਰੇ ਜ਼ਿਲ੍ਹਾ ਪ੍ਰੀਸ਼ਦ ਅੰਡਰ ਜਿੰਨੇ ਵੀ ਡਿਪਾਰਟਮੈਂਟ ਆਉਂਦੇ ਸੀ ਉਹਨਾਂ ਦੀ ਮੈਂ ਚੰਗੀ ਤਰ੍ਹਾਂ ਨਿਭਾਈ ਆ। ਜੋ ਵੀ ਕੰਮ ਹੁੰਦੇ ਸੀ ਮੈਂ ਉਹ ਲੋਕਾਂ ਦੇ ਪਹਿਲ ਦੇ ਆਧਾਰ ਤੇ ਕਰਦੀ ਰਹੀ ਹਾਂ ਔਰ ਲੋਕ ਇਹ ਵੀ ਦੇਖ ਰਹੇ ਆ ਕਿ ਮੇਰੇ ਕੋਲੇ ਪੋਲੀਟੀਕਲ ਤਜਰਬਾ ਵੀ ਹੈ। ਤਜਰਬੇ ਕਰਕੇ ਲੋਕ ਦੇਖ ਰਹੇ ਆ ਵੀ ਵਾਕਿਆ ਇਹਨਾਂ ਨੇ ਇਸ ਲਾਈਨ 'ਚ ਪਹਿਲਾਂ ਕੰਮ ਕੀਤਾ ਔਰ ਇਹ ਜਿਹੜੀਆਂ ਲੋਕਾਂ ਦੀਆਂ ਸੁੱਖ ਸਹੂਲਤਾਂ ਜਾਂ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੈ ਮੈਂ ਉਹਨਾਂ ਤੋਂ ਚੰਗੀ ਤਰ੍ਹਾਂ ਜਾਣੂ ਹਾਂ।
ਹਾਲਾਂਕਿ ਇਕੱਠ ਤਾਂ ਇੱਥੇ ਵੀ ਬਹੁਤ ਜ਼ਿਆਦਾ ਬਣਿਆ ਹੋਇਆ ਹੈ, ਪਰ ਦੂਜੀਆਂ ਪਾਰਟੀਆਂ ਨੇ ਜੋ ਉਮੀਦਵਾਰ ਐਲਾਨੇ ਨੇ ਭਾਵੇਂ ਪਦਮ ਸ੍ਰੀ ਹੰਸਰਾਜ ਹੰਸ ਦੀ ਗੱਲ ਕਰ ਲਓ, ਭਾਵੇਂ ਕਰਮਜੀਤ ਸਿੰਘ ਅਨਮੋਲ ਦੀ ਗੱਲ ਕਰ ਲਓ, ਤਾਂ ਉਹਨਾਂ ਨੂੰ ਇਕੱਠ ਆਪਣੇ ਜ਼ਿਆਦਾ ਇੰਨਾ ਜਿਹੜਾ ਮਿਹਨਤ ਨਹੀਂ ਕਰਨੀ ਪੈਂਦੀ। ਤੁਸੀਂ ਲੱਗਦਾ ਹੈ ਕਿ ਥੋੜਾ ਜਿਹਾ ਫਰਕ ਪੈ ਰਿਹਾ ਹੈ?
ਨਹੀਂ, ਐਕਚੁਅਲੀ ਲੋਕ ਕਲਾਕਾਰਾਂ ਨੂੰ ਦੇਖਣ ਜਾਂਦੇ ਆ, ਉਹ ਐਂ ਥੋੜ੍ਹਾ ਜਾਂਦੇ ਆ ਵੀ ਉਹ ਪੋਲੀਟੀਕਲ ਆ ਉਹ ਜਾਂ ਸਾਡੇ ਲੋਕਾਂ 'ਚ ਰਹਿੰਦੇ ਆ। ਉਹ ਤਾਂ ਸਿਰਫ ਉਹਨਾਂ ਨੂੰ ਲੋਕ ਦੇਖਣ ਜਾਂਦੇ ਆ ਐਜ਼ ਏ ਕਲਾਕਾਰ, ਬਟ ਉਹਨਾਂ ਨਾਲ ਕੋਈ ਉਹਨਾਂ ਦਾ ਕੋਈ ਸਿਆਸੀ ਤਜਰਬਾ ਨਹੀਂ ਗਾ, ਜਾਂ ਉਹਨਾਂ ਨੂੰ ਲੋਕ ਬਸ ਵੇਖਣ ਚਲੇ ਜਾਂਦੇ ਆ, ਤਾਂ ਕਰਕੇ ਇਕੱਠ ਹੋ ਜਾਂਦਾ, ਅਦਰਵਾਈਜ਼ ਕੋਈ ਹੈ ਨਹੀਂ ਇਹੋ ਜਿਹੀ ਗੱਲ ਉਹਨਾਂ 'ਚ।
ਜੀ, ਮੈਂ ਚਾਹਾਂਗਾ ਕਿ ਜ਼ਰੂਰ ਸਥਾਨਕ ਜੋ ਲੋਕ ਨੇ ਉਹ ਵੀ ਸਵਾਲ ਪੁੱਛਣ। ਕੋਈ ਪੁੱਛਣਾ ਚਾਹੇਗਾ ਜੀ? ਕੀ ਨਾਂ ਹੈ ਜੀ ਤੁਹਾਡਾ? ਅੱਗੇ ਆ ਜਾਓ ਜੀ ਪਲੀਜ਼। ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਆ ਜੀ, ਪਿੰਡ ਫੂਲੇ ਵਾਲੇ ਦਾ ਰਹਿਣ ਵਾਲਾ ਮੈਂ। ਸਾਡੇ ਮੈਂ ਲੋਕਲੀ ਗੱਲ ਕਰੂੰਗਾ ਜੀ, ਮੈਂ ਪਿੰਡ ਦੇ ਤੌਰ ਤੇ। ਸਾਡੇ ਇੱਥੇ ਐਲੀਮੈਂਟਰੀ ਸਕੂਲ ਆ, ਪਹਿਲਾਂ ਉਹ ਅਕਾਲੀਆਂ ਦੀ ਸਰਕਾਰ ਨੇ ਬਿਲਡਿੰਗ ਬਣਾਈ, congress ਦੀ ਸਰਕਾਰ ਆਈ, ਕੈਪਟਨ ਸਾਹਿਬ ਨੇ, ਕਾਂਗੜ ਸਾਹਿਬ ਨੇ ਉਹਨੂੰ ਸਮਾਰਟ ਸਕੂਲ ਬਣਾਤਾ। ਉਦੋਂ ਬਾਅਦ ਉਹਦੇ ਟੀਚਰ ਨਹੀਂ ਸੀਗੇ। ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਲਚ ਦਿੱਤਾ ਵੀ ਇੱਥੇ ਫੁੱਲ ਟੀਚਰ ਆ ਜਾਣਗੇ, ਤੇ ਸਾਡੇ ਪਿੰਡ ਨੇ ਸਾਰੇ ਨੇ ਤਕਰੀਬਨ, ਚਾਹੇ ਉਹ ਅਕਾਲੀ ਸੀ ਚਾਹੇ congress ਸੀ, ਹਰ ਇੱਕ ਦੇ ਘਰੋਂ ਆਮ ਆਦਮੀ ਪਾਰਟੀ ਨੂੰ ਵੋਟ ਪਈ। ਪਰ ਅੱਜ ਕੰਡੀਸ਼ਨ ਇਹ ਆ ਬਈ ਉਸ ਸਾਡੇ ਸਕੂਲ ਦੇ ਵਿੱਚ ਇੱਕ ਵੀ ਟੀਚਰ ਨਹੀਂ, ਜਿਹੜਾ ਟੀਚਰ ਇੱਕ ਹੈਗਾ ਉਹ ਵੀ ਡੈਪੂਟੇਸ਼ਨ ਤੇ ਆ। ਜੇ ਅਸੀਂ ਮੈਡਮ ਨੂੰ ਵੋਟਾਂ ਪਾਉਣੇ ਆ, ਕੀ ਇਹ ਇਸ ਜਿਹੜਾ ਟੀਚਰਾਂ ਦੀ ਘਾਟ ਆ ਇਹਨੂੰ ਪੂਰਾ ਕਰਨ ਦੇ ਵਿੱਚ ਕੋਈ ਯੋਗਦਾਨ ਪਾਉਣਗੇ ਆਪਦਾ ਜੀ?
ਮੇਰੇ ਖਿਆਲ 'ਚ ਇੱਕ ਐਜੂਕੇਸ਼ਨਿਸਟ ਹੋਣ ਦੇ ਨਾਤੇ ਤੁਸੀਂ ਜ਼ਿਆਦਾ ਚੰਗੀ ਤਰ੍ਹਾਂ ਇਸ ਸਮੱਸਿਆ ਨੂੰ ਸਮਝਦੇ ਹੋ। ਮੈਂ ਇਸ 'ਚ ਥੋੜ੍ਹੀ ਜਿਹੀ ਐਡੀਸ਼ਨ ਜ਼ਰੂਰ ਕਰਨਾ ਚਾਹਾਂਗਾ ਕਾਂਗੜ ਸਾਹਿਬ, ਤੁਹਾਡੇ ਵੀ ਧਿਆਨ 'ਚ। ਬੀਤੀ ਸ਼ਾਮ ਮੈਂ ਸਾਦਕ ਦੇ ਕੋਲ ਪਿੰਡ ਹੈ ਕਾਬਲਵਾਲਾ, ਗੋਲੇ ਵਾਲੇ ਤੋਂ ਮਗਰਲੇ ਪਾਸੇ, ਉੱਥੇ ਮੈਂ ਪਿੰਡ ਵਾਲਿਆਂ ਨੂੰ ਮਿਲਿਆ। ਉੱਥੇ ਪ੍ਰਾਇਮਰੀ ਸਕੂਲ ਹੈ। ਆਜ਼ਾਦੀ ਤੋਂ ਬਾਅਦ ਅੱਜ ਤੱਕ ਕਦੇ ਵੀ ਸਰਕਾਰੀ ਬੱਸ ਉਸ ਪਿੰਡ 'ਚ ਨਹੀਂ ਆਈ। ਪੰਜ ਛੇ ਦੇ ਕਰੀਬ ਭਾਰਤੀ ਫੌਜ 'ਚ ਉੱਥੋਂ ਬੱਚੇ ਗਏ ਨੇ ਤੇ ਪੰਜ ਚਾਰ ਕੀ ਉੱਥੋਂ ਸਰਕਾਰੀ ਮੁਲਾਜ਼ਮ ਨੇ। ਕੁੜੀਆਂ ਦਾ ਇਹ ਹਾਲ ਹੈ ਕਿ ਉਹ ਜਾਂ ਤਾਂ ਪੰਜਵੀਂ ਤੋਂ ਬਾਅਦ, ਉੱਥੇ ਵੀ ਸਿਰਫ ਇੱਕ ਟੀਚਰ ਹੈ ਪੰਜਵੀਂ ਤੱਕ ਤੇ ਪੰਜ ਪੰਜ ਕਲਾਸਾਂ ਨੂੰ ਪੜ੍ਹਾਉਂਦਾ ਹੈ, ਜੋ ਤੇ ਪੰਜਵੀਂ ਤੋਂ ਬਾਅਦ ਜਾਂ ਪੜ੍ਹਾਈ ਛੱਡਣ ਨੂੰ ਮਜਬੂਰ ਨੇ ਕੁੜੀਆਂ, ਜਾਂ ਫਿਰ ਜਿਹੜਾ ਹੈ ਕਿਸੇ ਨਾ ਕਿਸੇ ਮੁਸ਼ਕਲ ਨਾਲ ਉਹ ਦੂਰ ਜਾਂਦੀਆਂ ਨੇ। ਇਹ ਮੇਰੇ ਖਿਆਲ 'ਚ ਇਹ ਸਾਰੇ ਹਲਕੇ ਦੀ ਜਿਹੜੀ ਐਜੂਕੇਸ਼ਨ ਜਿਹੜੀ ਹੈ, ਸਰਕਾਰੀ ਐਜੂਕੇਸ਼ਨ ਜਿਹੜੀ ਰੀਚ 'ਚ ਹੁੰਦੀ ਹੈ ਹਰ ਬੰਦੇ ਦੇ, ਉਹਦੀ ਕਮੀ ਹੈ। ਇਹ ਮੇਰੇ ਖਿਆਲ 'ਚ ਤੁਹਾਡੀ ਪ੍ਰਾਇੋਰਟੀ ਵੀ ਹੋਣੀ ਚਾਹੀਦੀ ਹੈ। ਇਸ ਵਾਸਤੇ ਕੋਈ ਤੁਹਾਡੇ ਮੈਪ, ਰੋਡ ਮੈਪ ਦਿਮਾਗ 'ਚ ਹੋਏ।
ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਵੈਸੇ ਹੈ ਸਾਰੇ ਸਕੂਲਾਂ 'ਚ ਆਈ ਆ ਆਹ ਪੰਜ ਚਾਰ ਪੰਜ ਸਾਲ ਦੀ, ਕਿਉਂਕਿ ਟੀਚਰ ਜਦੋਂ ਰਿਟਾਇਰਮੈਂਟ ਹੋ ਜਾਂਦੀ ਆ, ਫੋਰ ਐਗਜ਼ਾਮਪਲ ਮੈਂ ਜੋਬ ਛੱਡੀ ਆ, ਮੈਂ
ਵੀ ਆਰ ਐਸ ਲਿੱਤੀ ਹੈ ਜੀ, ਅਸਤੀਫਾ ਦਿੱਤਾ ਤੁਸੀਂ?
ਅਸਤੀਫਾ ਦਿੱਤਾ ਅਸਤੀਫਾ ਦਿੱਤਾ ਜੀ।
ਕਿਉਂਕਿ ਅਸਤੀਫਾ ਤੇ ਵੀ ਆਰ ਐਸ ਅੱਜ ਕੱਲ੍ਹ ਬਠਿੰਡੇ ਹਲਕੇ 'ਚ ਵੀ ਬਹੁਤ ਚਰਚਾ ਚੱਲ ਰਿਹਾ ਪਰਮਪਾਲ ਕੌਰ ਮਲੂਕਾ ਕਰਕੇ।
ਮੈਂ ਅਸਤੀਫਾ ਦਿੱਤਾ ਸੀਗਾ ਦੋ ਹਜ਼ਾਰ ਤੇਰਾਂ 'ਚ, ਜਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ।
ਜੀ
ਔਰ ਅੱਗੇ ਐਂ ਹੁੰਦਾ ਸੀਗਾ ਕਿ ਜਦੋਂ ਮੈਂ ਅਸਤੀਫਾ ਦਿੱਤਾ ਜਾਂ ਜਿਹੜਾ ਟੀਚਰ ਹੈ ਕੋਈ ਵਿਦੇਸ਼ 'ਚ ਚਲਾ ਗਿਆ ਜਾਂ ਕਿਸੇ ਦੀ ਡੈਥ ਹੋ ਗਈ, ਸੀਟ ਖਾਲੀ ਹੋ ਗਈ, ਤਾਂ ਉਹਦੀ ਜਗ੍ਹਾ ਤੇ ਹੋਰ ਟੀਚਰ ਨੂੰ ਭਰਤੀ ਕੀਤਾ ਜਾਂਦਾ ਸੀ। ਬਟ ਹੁਣ ਮੋਦੀ ਨੇ ਕੀ ਕੀਤਾ ਕਿ ਜਿਹੜੀਆਂ ਪੋਸਟਾਂ ਇਹਨਾਂ ਨੂੰ ਖਤਮ ਕਰਤਾ।
ਸਾਰੀਆਂ ਪੋਸਟਾਂ ਖਤਮ ਹੁੰਦੀਆਂ ਜਾਂਦੀਆਂ, ਜਿਹੜੀਆਂ ਪੋਸਟਾਂ ਰਹਿ ਗਈਆਂ ਇੱਕ ਦੋ, ਦੇਖੋ ਡੇਢ ਦੋ ਸੌ ਬੱਚਾ ਕਿਸੇ ਪਿੰਡ 'ਚ ਹੁੰਦਾ, ਕਿਸੇ 'ਚ ਵੀਹ ਪੱਚੀ ਬੱਚੇ ਹੁੰਦੇ। ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਰਹੀ, ਮੈਨੂੰ ਇਹਦੇ ਬਾਰੇ ਪੂਰਾ ਤਜਰਬਾ। ਔਰ ਜਦੋਂ ਮੈਂ ਜੌਬ ਕਰਦੀ ਸੀਗੀ ਦੋ ਹਜ਼ਾਰ ਦੋ ਹਜ਼ਾਰ ਇੱਕ 'ਚ ਮੇਰੀ ਅਪੁਆਇੰਟਮੈਂਟ ਹੋਈ ਸੀ, ਉਦੋਂ ਅਸੀਂ ਪੰਦਰਾਂ ਵੀਹ ਟੀਚਰ ਹੁੰਦੇ ਸੀ ਸਰਕਾਰੀ ਸਕੂਲ 'ਚ ਔਰ ਸਾਡੇ ਕੋਲੇ ਇੱਕ ਇੱਕ ਟੀਚਰ ਕੋਲੇ ਡੇਢ ਡੇਢ ਸੌ ਬੱਚਾ ਹੁੰਦਾ ਸੀਗਾ। ਔਰ ਅੱਜ ਇਹ ਜਿਹੜੀ ਆ ਬੜੀ ਕਮੀ ਹੈ ਕਿ ਜਿਹੜੀਆਂ ਪੋਸਟਾਂ ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ ਔਰ ਭਰਤੀ ਨਵੀਂ ਜਿਹੜੀ ਉਹ ਹੈ ਨਾ ਹੋਣ ਕਰਕੇ ਅੱਜ ਸਾਡੇ ਸਕੂਲ ਆ ਜਿਹੜੇ ਖਾਲੀ ਹੋ ਰਹੇ ਆ। ਸਾਡੇ ਗਰੀਬ ਘਰਾਂ ਦੇ ਬੱਚਿਆਂ ਦਾ ਨੁਕਸਾਨ ਹੋ ਰਿਹਾ, ਕਿਉਂਕਿ ਸਰਕਾਰੀ ਸਕੂਲਾਂ 'ਚ ਗਰੀਬ ਘਰਾਂ ਦੇ ਬੱਚੇ ਜਾਂਦੇ ਆ। ਸੋ ਇਹੋ ਜਿਹੀਆਂ ਚੀਜ਼ਾਂ ਵੱਲ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਅੱਜ ਵੀ ਅਸੀਂ ਇਸ ਫੂਲੇ ਵਾਲਾ ਪਿੰਡ 'ਚ ਬੱਚੀ ਨੇ ਉੱਠ ਕੇ ਕਿਹਾ ਕਿ ਮੈਡਮ, ਸਾਡੇ ਦੋ ਟੀਚਰ ਰਹਿ ਗਏ ਆ। ਆਈ ਨੋ, ਮੈਂ ਜਾਣਦੀ ਹਾਂ ਕਿ ਟੀਚਰਾਂ ਤੇ ਇੰਨਾ ਪ੍ਰੈਸ਼ਰ ਹੈ, ਓਨਲੀ ਪੇਪਰ ਵਰਕ, ਉਹ ਕਲਾਸ 'ਚ ਨਹੀਂ ਜਾ ਸਕਦੇ ਕਿ ਉਹਨਾਂ ਨੇ ਪੇਪਰ ਵਰਕ ਰੈਡੀ ਕਰਕੇ ਕਿ ਉਹਨਾਂ ਨੂੰ ਉੱਤੋਂ ਹੁਕਮ ਹੀ ਇਹੋ ਜਿਹਾ ਆ ਜਾਂਦਾ ਕਿ ਅਭੀ ਨਾ, ਰਾਈਟ now ਆਪਦਾ ਪੇਪਰ ਵਰਕ ਕਰਕੇ ਭੇਜੋ, ਸਾਨੂੰ ਹੁਣੇ ਚਾਹੀਦਾ। ਔਰ ਟੀਚਰ ਕਿੱਧਰ ਜਾਊਗਾ? ਉਹ ਬੱਚਿਆਂ ਨੂੰ ਸਾਂਭੂਗਾ, ਬੱਚਿਆਂ ਨੂੰ ਪੜ੍ਹਾਊਗਾ ਕਿ ਉਹ ਆਪਣੇ ਪੇਪਰ ਵਰਕ ਕਰੂਗਾ? ਪਹਿਲਾਂ ਪੇਪਰ ਵਰਕ ਵਾਸਤੇ ਮੁਲਾਜ਼ਮ ਰੱਖੇ ਜਾਂਦੇ ਸੀ, ਬਟ ਅੱਜ ਕੋਈ ਨਹੀਂ ਗਾ ਸਕੂਲਾਂ 'ਚ, ਕੁਛ ਨਹੀਂ। ਇੱਕ ਇੱਕ ਟੀਚਰ ਨੂੰ ਦੋ ਦੋ ਸਕੂਲ ਦਿੱਤੇ ਆ। ਅੱਜ ਉਹਨੇ ਤਿੰਨ ਦਿਨ ਇਸ ਪਿੰਡ ਚ ਲਾਉਣੇ ਆ, ਤਿੰਨ ਦਿਨ ਦੂਸਰੇ ਪਿੰਡ ਚ ਲਾਉਣੇ। ਬਹੁਤ ਮਾੜੀ ਗੱਲ ਹੈ ਇਹ। ਸਾਡੇ ਬੱਚਿਆਂ ਨੂੰ ਟੀਚਰ ਚਾਹੀਦੇ ਸਕੂਲਾਂ 'ਚ, ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਉੱਥੇ, ਔਰ ਟੀਚਰਾਂ ਦੀ ਭਰਤੀ ਰੈਗੂਲਰ ਹੋਣੀ ਚਾਹੀਦੀ ਆ, ਨਾ ਕਿ ਜਿਹੜੇ ਠੇਕੇ ਤੇ ਭਰਤੀ ਕੀਤੇ ਆ ਮੁਲਾਜ਼ਮ। ਸੋ ਸਾਨੂੰ ਰੈਗੂਲਰ ਟੀਚਰ ਚਾਹੀਦੇ ਤਾਂ ਜੋ ਸਾਡੇ ਬੱਚੇ ਪੜ੍ਹ ਸਕਣ, ਵਧੀਆ ਐਜੂਕੇਸ਼ਨ ਲੈ ਸਕਣ।
ਜੀ। ਫਰੀਦਕੋਟ ਹਲਕਾ, ਖਾਸ ਕਰ ਰਾਮਪੁਰਾ ਫੂਲ ਹਲਕਾ ਜਿਹੜਾ ਵਿਧਾਨ ਸਭਾ ਸੈਗਮੈਂਟ ਹੈ, ਉੱਥੋਂ ਦੇ ਲੋਕ ਕਾਫੀ ਨੇ। ਮੈਨੂੰ ਦੱਸਣਾ ਚਾਹੋਗੇ ਜੀ ਕਿ ਐਮਪੀ ਦੀ ਜੋ ਕੈਂਡੀਡੇਟ ਨੇ ਉਹਨਾਂ ਦੇ ਵੀ ਧਿਆਨ ਚ ਆਏ ਕਿ ਕੀ ਕੀ ਸਮੱਸਿਆਵਾਂ ਨੇ, ਕੀ ਕੀ ਲੋੜਾਂ ਨੇ? ਜੀ, ਕੋਈ ਬੋਲੇਗਾ ਜੀ? ਮੇਰੇ ਖਿਆਲ ਕਾਂਗੜ ਸਾਹਿਬ, ਤੁਸੀਂ ਜ਼ਰੂਰ ਮੇਰੇ ਖਿਆਲ 'ਚ ਜ਼ਿਆਦਾ ਬਾਖੂਬੀ ਜਾਣਦੇ ਹੋਵੋਗੇ ਕਿ ਕਿਹੜੀ ਕਿਹੜੀ ਪ੍ਰਾਇਓਰਟੀਜ਼ ਜਿਹੜੀ ਇੱਕ ਲੋਕ ਸਭਾ ਮੈਂਬਰ ਦੇ ਤੌਰ ਤੇ ਹੋਣੀਆਂ ਚਾਹੀਦੀਆਂ ਨੇ।
ਦੇਖੋ, ਇਸ ਵੇਲੇ ਜੋ ਸਾਡਾ ਪੰਜਾਬ ਦਾ ਨੌਜਵਾਨ ਹੈ ਜਿਹੜਾ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਾ ਚੁੱਕਿਆ ਹੈ, ਅਸੀਂ ਉਹਨੂੰ ਮੋੜਨ ਵਾਸਤੇ ਕਈ ਕੁਛ ਉਪਰਾਲੇ ਕੀਤੇ, ਖਾਸ ਕਰਕੇ ਖੇਡ ਖੇਡਾਂ। ਮੈਂ ਚਾਹੁੰਦਾ ਮੇਰੇ ਹਲਕੇ ਦੇ ਵਿੱਚ ਕੋਈ ਵੱਡਾ ਸਟੇਡੀਅਮ ਖੇਡ ਜਿਹੜਾ ਬੜਾ ਹਾਇਰ ਲੈਵਲ 'ਤੇ ਹੋਵੇ, ਉਹ ਦੋ ਤਿੰਨ ਖੁੱਲ੍ਹ ਜਾਣ। ਜਿਵੇਂ ਇੱਧਰ ਬਹੁਤ ਵੱਡਾ ਨਗਰ ਢਪਾਲੀ ਨਗਰ ਹੈ, ਇਹ ਸਾਰੇ ਇੱਧਰਲੇ ਪਿੰਡਾਂ ਨੂੰ ਕਵਰ ਕਰ ਸਕਦਾ ਹੈ। ਭਾਈ ਰੂਪਾ ਹੈ, ਬਹੁਤ ਵੱਡਾ ਹੈ, ਗਾਹਾਂ ਭਗਤਾ ਭਾਈ ਹੈ। ਕੰਸਟੀਚੁਐਂਸੀ 'ਚ ਤਿੰਨ ਚਾਰ ਵੱਡੇ ਬਹੁਤ ਚੰਗੇ ਆਪਣਾ ਸਟੇਡੀਅਮ ਹੋ ਜਾਣ, ਇਨਫਰਾਸਟਰਕਚਰ ਪੂਰਾ ਹੋ ਜੇ, ਕੋਚ ਉਹਨਾਂ ਵਾਸਤੇ ਕੋਚਿੰਗ ਵਧੀਆ ਰੱਖੇ ਜਾਣ, ਤਾਂ ਜੋ ਸਾਡੇ ਮਤਲਬ ਬੱਚੇ ਆ ਉੱਧਰ ਨੂੰ ਲਗਨ ਲੱਗ ਕੇ ਅਤੇ ਫਿਰ ਆਪਣਾ ਹੋਰ ਹੋਰ ਬੜੇ ਇੰਡਸਟਰੀ ਕੋਈ ਨਾ ਕੋਈ ਆਵੇ ਜਿਹੜੀ ਬੇਰੁਜ਼ਗਾਰ ਬੱਚਿਆਂ ਨੂੰ ਉੱਥੇ ਰੁਜ਼ਗਾਰ ਮਿਲੇ। ਅਸੀਂ ਲੈ ਕੇ ਆਏ ਹਾਂ, ਮੈਂ ਕਾਂਗੜ ਪਿੰਡ 'ਚੋਂ ਪਿਛਲੇ ਸਮੇਂ ਜਰਮਨ ਦੀ ਇੱਕ ਸੀ ਆਪਣਾ ਕੋਲਡ ਸਟੋਰ ਕਹਿ ਸਕਦੇ ਹਾਂ, ਜਿਹੜਾ ਫਰੂਟ ਰੱਖਣਾ ਸੀ ਉਹ 'ਚ, ਕੰਪਲੀਟ ਆਲਮੋਸਟ ਹੋ ਚੁੱਕਿਆ ਹੈ। ਉਹ ਆਲੂ ਗ੍ਰੇਡਿੰਗ ਜਿਹੜੀ ਅਸੀਂ ਕਰਦੇ ਹਾਂ, ਜਿਹੜਾ ਬੀ ਰੱਖਦੇ ਹਾਂ, ਤੇ ਔਰ ਬੜੀਆਂ ਲੇਟੈਸਟ ਮਸ਼ੀਨਰੀ ਆਈ ਹੈ। ਜਿਹੜਾ ਆਲੂ ਅਸੀਂ ਅੱਜ ਖੇਤ ਚੋਂ ਨਾਲ ਦੀ ਨਾਲ ਚੁਕਾ ਦਿੰਦੇ ਹਾਂ, ਪੜਾਕਾ ਪੈ ਜਾਂਦਾ ਗਰਮੀ ਕਰਕੇ, ਅਸੀਂ ਨਾਲ ਦੀ ਨਾਲ ਉਹਦੀ ਗ੍ਰੇਡਿੰਗ ਕਰਕੇ ਉੱਤੇ ਰੱਖਾਂਗੇ, ਬੜਾ ਅੱਛਾ ਅਸੀਂ ਭਾਅ ਲੈ ਸਕਦੇ ਹਾਂ। ਸੋ ਇਹ ਜਿਹੀਆਂ ਇੱਕ ਕੋਈ ਪ੍ਰੋਜੈਕਟ ਦੋ ਤਿੰਨ ਕੰਸਟੀਚੁਐਂਸੀ ਬੜੀ ਕਾਇਆ ਕਲਪੀ ਜਾਂਦੀ ਹੈ, ਇਸ ਕਰਕੇ ਜ਼ਰੂਰਤ ਹੈ ਇਸ ਹਲਕੇ ਦੇ ਵਿੱਚ।
ਮੈਮ, ਤੁਸੀਂ ਮੁਕਾਬਲਾ ਦੂਜੇ ਉਮੀਦਵਾਰਾਂ ਨਾਲ ਤਾਂ ਕਰ ਹੀ ਰਹੇ ਹੋ, ਭਾਰਤੀ ਜਨਤਾ ਪਾਰਟੀ ਦੇ ਹੰਸਰਾਜ ਹੰਸ ਨੇ, ਆਮ ਆਦਮੀ ਪਾਰਟੀ ਦੇ ਕਰਮਜੀਤ ਸਿੰਘ ਅਨਮੋਲ ਨੇ, ਉਹ ਫਾਈਟ ਦਾ ਫਾਈਟ ਵਿੱਚ ਤਾਂ
ਨੋ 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 ਨੋ, ਨੈਵਰ। ਮੇਰਾ ਮੁਕਾਬਲਾ ਮੇਰੇ ਨਾਲ ਹੀ ਆ।
ਜੀ,
ਮੈਂ ਆਪ ਮੇਰਾ ਮੁਕਾਬਲਾ ਮੈਂ ਆਪਣੇ ਨਾਲ ਹੀ ਸਮਝਦੀ। ਉਹ ਤਾਂ ਕਲਾਕਾਰ ਹੈ, ਉਹਨਾਂ ਨੂੰ ਤਾਂ politics ਦਾ ਕੋਈ ਗਿਆਨ ਹੀ ਹੈ ਨਹੀਂਗਾ। ਉਹ ਉਹ ਨਹੀਂ ਮੁਕਾਬਲਾ, ਉਹ ਤਾਂ ਸਿਰਫ ਮੈਦਾਨ 'ਚ ਚਲੋ ਠੀਕ ਹੈ ਉਤਰੇ ਆ ਤੇ ਉਹ ਸਾਰੇ ਕੈਂਡੀਡੇਟ ਹੀ ਆ,
ਪਰ ਪਿਛਲੀ ਵਾਰ ਤੁਹਾਡੀ ਪਾਰਟੀ ਨੇ ਵੀ ਕਲਾਕਾਰ ਨੂੰ ਹੀ ਮੈਦਾਨ 'ਚ ਉਤਾਰਿਆ ਸੀ, ਮੁਹੰਮਦ ਸਦੀਕ ਸਾਹਿਬ ਨੂੰ। ਹੁਣ
ਪਰ ਉਹਨਾਂ ਨੇ ਕੰਮ ਵੀ ਕੀਤੇ ਆ, ਕੀਤੇ ਆ ਉਹਨਾਂ ਨੇ।
ਜੀ,
ਮੈਂ ਪਿੰਡਾਂ 'ਚੋਂ ਜਾਂਦੀ ਆ, ਉਹਨਾਂ ਦੇ ਬੈਂਚ ਪਏ ਆ, ਟੈਂਕੀਆਂ ਦਿੱਤੀਆਂ। ਜਿਹੜਾ ਉਹਨਾਂ ਦਾ ਕੰਮ ਸੀ ਉਹਨਾਂ ਨੇ ਆਪਦਾ ਪੂਰਾ ਕੀਤਾ।
ਪਰ ਸਦੀਕ ਸਾਹਿਬ ਜਦੋਂ ਹਲਕੇ 'ਚ ਤੁਹਾਡੇ ਨਾਲ ਖੜੇ ਹੋਣੇ ਚਾਹੀਦੇ ਸੀ ਚੋਣ ਪ੍ਰਚਾਰ 'ਚ, ਮੇਰੀ ਸਵੇਰੇ ਹੀ ਗੱਲ ਹੋਈ ਆ ਉਹਨਾਂ ਨਾਲ, ਉਹ ਸਟਾਰ ਕੰਪੇਨਰ ਦੇ ਤੌਰ ਤੇ ਅਮੇਠੀ ਪਹੁੰਚੇ ਹੋਏ ਨੇ ਤੇ ਮੈਂ ਪੁੱਛਿਆ ਕੱਲ ਕਦੋਂ ਉਹ ਕਿੱਥੇ ਹੋਵੋਗੇ, ਫਰੀਦਕੋਟ ਆਓਗੇ? ਕਹਿੰਦੇ ਮੈਂ ਫਰੀਦਕੋਟ ਕੀ ਕਰਨਾ, ਮੈਂ ਲੁਧਿਆਣੇ ਆਉਂਗਾ, ਤੁਸੀਂ ਲੁਧਿਆਣੇ ਆ ਜਿਓ। ਕੋਈ ਨਾਰਾਜ਼ਗੀ ਚੱਲ ਰਹੀ ਹੈ ਜੀ?
ਚਲੋ ਕੋਈ ਗੱਲ ਨਹੀਂ। ਨਹੀਂ ਨਹੀਂ, ਇਹੋ ਜੀ ਕੋਈ ਨਾਰਾਜ਼ਗੀ ਨਹੀਂ। ਉਹਨਾਂ ਨੇ ਵਧੀਆ ਆਪਦੀ interview ਦਿੱਤੀ ਆ ਵੀ ਹਾਈ ਕਮਾਂਡ ਦਾ ਫੈਸਲਾ, ਜਿਹੜਾ ਕੈਂਡੀਡੇਟ ਦੇਤਾ ਮੈਨੂੰ ਪ੍ਰਵਾਨ ਹੈ। ਔਰ ਵਧੀਆ ਉਹਨਾਂ ਨੇ ਮੈਨੂੰ ਕੰਗ੍ਰੈਚੁਲੇਸ਼ਨ ਵੀ ਕੀਤਾ ਔਰ ਐਂ ਵੀ ਕਿਹਾ, ਬੇਟਾ ਜੀ ਮੇਰੀਆਂ ਦੋ ਬੇਟੀਆਂ ਪਹਿਲਾਂ ਸੀਗੀਆਂ ਔਰ ਤੀਜੇ ਤੁਸੀਂ ਆ, ਨੈਵਰ ਮਾਈਂਡ, ਕੋਈ ਗੱਲ ਨਹੀਂ, ਬਜ਼ੁਰਗ ਹੈ, ਕੋਈ ਗੱਲ ਨਹੀਂ, ਜਿੱਥੇ ਵੀ ਉਹਨਾਂ ਦਾ ਮਨ ਕਰਦਾ ਉਹ ਜਾ ਸਕਦੇ ਆ।
ਜੇਕਰ ਆਪਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਗੱਲ ਕਰੀਏ ਤਾਂ ਉਹ ਇਹ ਦਾਅਵਾ ਕਰ ਰਹੇ ਨੇ ਕਿ ਸਾਰੇ ਦੇ ਸਾਰੇ ਵਿਧਾਇਕ ਸਾਡੇ ਨੇ ਤੇ ਮੁੱਖ ਮੰਤਰੀ ਸਾਹਿਬ ਵੀ ਲਗਾਤਾਰ ਜਿਹੜਾ ਇੱਥੇ ਗੇੜਾ ਤੇ ਗੇੜਾ ਮਾਰ ਰਹੇ ਨੇ ਕਿ ਸਾਡੇ ਮੁਕਾਬਲੇ 'ਚ ਕੋਈ ਨਹੀਂ। ਚਲੋ ਠੀਕ ਹੈ, ਤੁਸੀਂ ਵੀ ਦਾਅਵਾ ਕੀਤਾ ਹੈ, ਤਾਂ ਉਹ ਇੱਕ ਜੋ ਹਨੇਰੀ ਦੋ ਸਾਲ ਪਹਿਲਾਂ ਵੱਗੀ ਸੀ ਆਮ ਆਦਮੀ ਪਾਰਟੀ ਦੀ, ਤੇ ਵਿਧਾਇਕ ਲਗਭਗ ਉਹਨਾਂ ਦੇ ਨੇ, ਸਪੀਕਰ ਜਿਹੜੇ ਨੇ ਵਿਧਾਨ ਸਭਾ ਦੇ ਉਹ ਇਸੇ ਹਲਕੇ ਨਾਲ ਸੰਬੰਧਿਤ ਨੇ, ਤਾਂ ਉਸ ਦਾ ਟਾਕਰਾ ਕਿਵੇਂ ਕਰ ਰਹੇ ਹੋ, ਕਿਵੇਂ ਰਣਨੀਤੀ ਬਣਾਈ ਹੈ? ਮੇਰਾ ਸਿਲਸਿਲੇਵਾਰ ਸਵਾਲ ਹੈ, ਤੁਹਾਨੂੰ ਵੀ ਹੈ, ਤੁਹਾਡੇ ਤੋਂ ਬਾਅਦ ਮੈਂ ਕਾਂਗੜ ਸਾਹਿਬ ਤੋਂ ਵੀ ਪੁੱਛਣਾ ਚਾਹਾਂਗਾ ਤੇ ਹੋਰ ਵੀ ਮੈਂ ਗੁਜ਼ਾਰਿਸ਼ ਕਰਾਂਗਾ ਕਿ ਜ਼ਰੂਰ ਕੋਈ ਨਾ ਕੋਈ ਸਵਾਲ ਪੁੱਛਣ। ਜੀ
ਠੀਕ ਹੈ, ਉਹਨਾਂ ਦੇ ਅੱਜ ਉਹਨਾਂ ਦੀ ਸੱਤਾ 'ਚ ਆ ਉਹ, punjab 'ਚ ਉਹਨਾਂ ਦੀ ਸਰਕਾਰ ਹੈ, ਬਟ ਫਤਵਾ ਤਾਂ ਲੋਕਾਂ ਨੇ ਦੇਣਾ ਨਾ। ਆ ਜਿਹੜੀ ਜਨਤਾ ਖੜੀ ਹੈ, ਇਹਨਾਂ ਨੇ ਦੱਸਣਾ ਵੀ ਤੁਸੀਂ ਦੋ ਸਾਲਾਂ 'ਚ ਕੀ ਕੀਤਾ, ਔਰ ਲੋਕ ਪੁੱਛਣਗੇ ਵੀ ਉਹਨਾਂ ਨੂੰ, ਔਰ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਦੱਸਣਗੇ ਵੀ ਤੁਸੀਂ ਦੋ ਸਾਲਾਂ 'ਚ ਕੀ ਕੀਤਾ ਔਰ congress party ਕੀ ਕਰ ਰਹੀ ਆ ਔਰ ਇਹਨੇ ਕਿੰਨੇ ਕੰਮ ਕੀਤੇ।
ਜੀ
ਅੱਜ ਜੇ ਅਸੀਂ ਇੱਥੇ ਖੜੇ ਆ ਤਾਂ congress party ਦੀ ਦੇਣ ਹੈ। ਨੰਬਰ ਇੱਕ, ਔਰਤ ਨੂੰ ਕੈਂ ਔਰਤ ਨੂੰ ਕੈਂਡੀਡੇਟ ਐਲਾਨਿਆ ਉਹਨਾਂ ਨੇ, ਔਰ ਉਹਨਾਂ ਨੂੰ ਇੰਨੇ ਲੋਕ ਉਹਨਾਂ ਦੇ ਨਾਲ ਸੀ ਜਦੋਂ ਉਹ ਦੋ ਹਜ਼ਾਰ ਬਾਈ 'ਚ ਔਰ ਉਹਨਾਂ ਨੂੰ ਇੱਕ ਬੰਦਾ ਨਹੀਂ ਲੱਭਿਆ ਆਪਣੇ ਹਲਕੇ ਚੋਂ ਵੀ ਅਸੀਂ ਉਹਨੂੰ ਟਿਕਟ ਦੇ ਦਈਏ। ਬਾਹਰੋਂ ਬੰਦਾ ਲਿਆ ਕੇ ਕਿਉਂ ਛੱਡਿਆ ਉਹਨਾਂ ਨੇ? ਉਹਨਾਂ ਨੂੰ ਪਤਾ ਹੈ ਵੀ ਅਸੀਂ ਇਸ ਕਾਬਿਲ ਨਹੀਂ ਹੈਗੇ, ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ ਸ਼ਾਇਦ ਕਲਾਕਾਰਾਂ ਨੂੰ ਦੇਖ ਕੇ, ਪਰ ਸਾਡੇ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਇਹਨਾਂ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ। ਹੁਣ ਇਹ ਦੱਸਣਗੇ ਵੀ ਕਲਾਕਾਰ ਨੂੰ ਵੋਟ ਪਾਈ ਜਾਂਦੀ ਕਿ ਲੋਕਲ ਕੈਂਡੀਡੇਟ ਨੂੰ ਪਾਈ ਜਾਂਦੀ ਹੈ। ਮੈਨੂੰ ਪੂਰੀ ਉਮੀਦ ਹੈ ਲੋਕ congress party ਨਾਲ ਜੁੜ ਚੁੱਕੇ ਆ। ਡੇ ਬਾਈ ਡੇ ਲੋਕਾਂ ਦਾ ਜਿਹੜਾ ਹਜੂਮ ਹੈ ਮੇਰੇ ਨਾਲ ਜੁੜ ਜੁੜੇ ਜੁੜ ਚੁੱਕਿਆ ਔਰ ਮੈਨੂੰ ਪਿਆਰ ਦੇ ਰਹੇ ਆ, ਮੈਨੂੰ ਸਿਰ ਤੇ ਹੱਥ ਰੱਖ ਰਹੇ ਆ, ਕਿਉਂਕਿ ਮੈਂ ਉਹਨਾਂ ਦੀ ਬੇਟੀ ਆ, ਉਹਨਾਂ ਦੀ ਨੂੰਹ ਆ, ਔਰ ਮੈਨੂੰ ਪੂਰਾ ਪਿਆਰ ਦੇਣਗੇ ਇੱਕ ਜੂਨ।
ਜੀ ਕਾਂਗਰਸ ਸਾਹਿਬ, ਮੈਂ ਤੁਹਾਡੇ ਵੱਲ ਆਉਣ ਤੋਂ ਪਹਿਲਾਂ ਇੱਕ ਜ਼ਰੂਰ ਪੁੱਛਣਾ ਚਾਹਾਂਗਾ, ਤੁਹਾਡੀ ਪਾਰਟੀ congress ਤੇ ਆਮ ਆਦਮੀ ਪਾਰਟੀ ਦੋਵੇਂ ਪੂਰੇ ਦੇਸ਼ ਅੰਦਰ ਇੰਡੀਆ ਗੱਠਜੋੜ ਦੇ ਤਹਿਤ ਚੋਣ ਲੜਦੇ ਨੇ। ਤੁਹਾਨੂੰ ਨਹੀਂ ਮਹਿਸੂਸ ਹੁੰਦਾ ਕਿ ਜੇਕਰ ਪੰਜਾਬ 'ਚ ਵੀ ਉਹ ਇੰਪਲੀਮੈਂਟ ਹੋ ਜਾਂਦਾ ਗੱਠਜੋੜ, ਤਾਂ ਜਾਂ ਤਾਂ ਤੁਸੀਂ ਉਮੀਦਵਾਰ ਹੁੰਦੇ ਫਰੀਦਕੋਟ ਤੋਂ ਗੱਠਜੋੜ ਦੇ ਜਾਂ ਕਰਮਜੀਤ ਅਨਮੋਲ ਹੁੰਦੇ? ਅਲੱਗ
ਉਹ ਜਿਹੜਾ ਗੱਠਜੋੜ ਹੈ, ਇੰਡੀਆ ਗੱਠਜੋੜ, ਉਹ ਹਿੰਦੁਸਤਾਨ ਨੂੰ ਬਚਾਉਣ ਦੀ ਖਾਤਰ, ਮੋਦੀ ਨੂੰ ਤਖਤੇ ਤੋਂ ਲਾਹੁਣ ਦੀ ਖਾਤਰ ਹੈ।
ਜੀ
ਇੱਥੇ ਅਸੀਂ ਇਕੱਲੇ ਲੜਾਂਗੇ। ਪੰਜਾਬ 'ਚ ਸਾਡਾ ਜਿਹੜਾ congress party ਹੈ ਸਾਡੀ ਇਕੱਲੀ ਲੜ ਰਹੀ ਹੈ। ਉਹ ਜਿਹੜਾ ਉਹ ਅਸੀਂ ਹਿੰਦੁਸਤਾਨ ਨੂੰ ਬਚਾਉਣਾ ਕਿ ਸਾਡਾ ਸੰਵਿਧਾਨ ਬਚਾਉਣਾ, ਲੋਕਤੰਤਰ ਬਚਾਉਣ ਵਾਸਤੇ ਸਾਰੇ ਉੱਥੇ ਇਕੱਠੇ ਹੋਏ ਆ, ਬਟ ਪੰਜਾਬ 'ਚ ਅਸੀਂ ਇਕੱਲੇ ਚੋਣਾਂ ਲੜ ਰਹੇ।
ਜੀ ਜੋ ਸਰਕਾਰ ਦੀ ਤਾਕਤ ਹੁੰਦੀ ਹੈ ਜੀ, ਉਹ ਇਸ ਹਲਕੇ ਦੇ ਵਿੱਚ ਲਗਭਗ ਪੂਰੀ ਝੋਕੀ ਹੋਈ ਹੈ। ਕਿਸ ਤਰ੍ਹਾਂ ਉਹਨੂੰ ਫਾਈਟ ਕਰ ਰਹੇ ਹੋ ਜੀ, ਕੀ ਰਣਨੀਤੀ ਹੈ? ਕਿਉਂਕਿ ਉਹ ਜ਼ਰੂਰ ਲੋਕ ਸਭਾ ਦੀ ਚੋਣ ਲੜਦੇ ਨੇ, ਪਹਿਲੀ ਵਾਰ ਲੜਦੇ ਨੇ, ਪਰ ਤੁਸੀਂ ਪੰਜ ਵਾਰ ਛੇ ਵਾਰ ਇਲੈਕਸ਼ਨ ਲੜ ਚੁੱਕੇ ਹੋ, ਮੰਤਰੀ ਰਹਿ ਚੁੱਕੇ ਹੋ, ਤੁਹਾਨੂੰ ਚੋਣਾਂ ਲੜਨ ਦਾ ਜ਼ਿਆਦਾ ਤਜਰਬਾ ਹੈ। ਖਾਸ ਕਰ ਅਕਾਲੀ ਦਲ ਦੀ ਸਰਕਾਰ ਸੀ ਤਾਂ ਤੁਸੀਂ ਇੱਥੋਂ ਬੜੇ ਡੰਕੇ ਦੀ ਚੋਟ ਤੇ ਜਿੱਤੇ ਵੀ ਸੋ ਉਦੋਂ।
ਦੇਖੋ ਭਾਈ ਸਾਹਿਬ, ਗੱਲ ਇਹ ਹੈ ਵੀ ਤੁਸੀਂ ਕਹਿੰਦੇ ਸਰਕਾਰ ਦੀ ਤਾਕਤ ਹੁੰਦੀ ਹੈ, ਬਿਲਕੁਲ ਬੜੀ ਵੱਡੀ ਸ਼ਕਤੀ ਹੁੰਦੀ ਹੈ, ਪਰ ਪਰ ਦੇਖਣ ਵਾਲੀ ਗੱਲ ਹੁੰਦੀ ਹੈ ਵੀ ਸਰਕਾਰ ਕਿਹਨੇ ਬਣਾਈ ਹੈ? ਆਹ ਤਮਾਮ ਜਨਤਾ ਨੇ। ਸਰਕਾਰ ਬਣ ਜਾਂਦੀ ਹੈ, ਪਰ ਜਿਹੜੀ ਸੈਲਫ ਸਟਾਰਟ ਜਾਂ ਜਿਹਦੇ ਕੋਲੇ ਸ਼ਕਤੀ ਉਹ ਜਨਤਾ ਕੋਲੇ ਹੁੰਦੀ ਹੈ। ਸਰਕਾਰ ਇਸ ਗੱਲ ਦੇ ਵਿੱਚ ਵੀ ਦਬਦੀ ਰਹਿੰਦੀ ਹੈ ਵੀ ਇਹ ਜਨਤਾ ਮਾੜੀ ਜਿਹੀ ਨਾਰਾਜ਼ ਹੋ ਗਈ, ਇਹਨਾਂ ਦੀ ਮਾੜੀ ਜਿਹੀ ਅੱਖ ਮੈਲੀ ਹੋ ਗਈ, ਸਾਡਾ ਹੋਰ ਵੀ ਨੁਕਸਾਨ ਹੋਊ। ਇਹਨਾਂ ਦੀ ਜਿਹੜੀ ਸ਼ਕਤੀ ਹੈ, ਇਹਦੇ ਮੂਹਰੇ ਕੋਈ ਵੀ ਤਾਕਤ ਅੱਗੇ ਨਹੀਂ ਖੜ ਸਕਦੀ। ਇਸ ਕਰਕੇ ਜਿਹੜਾ ਸਿਟਿੰਗ ਟ੍ਰੈਜਡੀ ਬੈਂਚ ਹੈ, ਉਹਨੂੰ ਕਈ ਪਾਸਿਆਂ ਤੋਂ ਆਪਦੀ ਵਾਹ ਵੱਲ ਵੇਖਣਾ ਪੈਂਦਾ। ਇਹ ਜਿਹੜੀ ਸ਼ਕਤੀ ਅੱਜ congress party ਦੇ ਨਾਲ ਖੜ ਗਈ ਆ ਕੇ, ਇਹਨੂੰ ਕੋਈ ਦਬਾ ਨਹੀਂ ਸਕਦਾ ਤੇ ਨਾ ਸਰਕਾਰੀ ਮਸ਼ੀਨਰੀ ਇਹਨੂੰ ਦਬਾ ਸਕਦੀ ਹੈ। ਇਹ ਬਣੀਆਂ ਆਈਆਂ ਗੱਲਾਂ ਸਰਕਾਰਾਂ ਦੇ ਵਿੱਚ ਕਹਿੰਦੇ ਆ ਬਹੁਤ ਕੁਝ ਹੁੰਦਾ, ਨਹੀਂ, ਇਹ ਭੁਲੇਖੇ ਨੇ, ਮਨ ਨੂੰ ਤਸੱਲੀਆਂ ਦੇਣ ਵਾਲੀਆਂ ਗੱਲਾਂ। ਗਰਾਊਂਡ ਰਿਐਲਿਟੀ ਜਨਤਾ ਜਿਹੜੀ ਹੈ, ਇਹਦਾ ਜਿਹੜਾ ਹੁਲਾਰਾ ਹੁੰਦਾ ਉਹ ਬਹੁਤ ਸ਼ਕਤੀਸ਼ਾਲੀ।
ਇੱਕ ਨੌਜਵਾਨ ਨੇ ਮੇਰੇ ਖਿਆਲ ਚੋਂ ਜ਼ਰੂਰ ਕੋਈ ਸਵਾਲ ਲੈਣਾ ਚਾਹਣਗੇ, ਅੱਗੇ ਆ ਜਾਓ ਜੀ ਜਰਾ। ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ
ਗੁਰਪ੍ਰੀਤ ਸਿੰਘ ਜੀ, ਨਾਲ ਦਾ ਪਿੰਡ ਘੰਡਾ।
ਜੀ, ਕੀ ਪੁੱਛਣਾ ਚਾਹੋਗੇ?
ਅਸੀਂ ਮੈਡਮ ਤੋਂ ਪੁੱਛਣਾ ਚਾਹੁੰਦੇ ਹਾਂ ਸਹੂਲਤ ਵਾਸਤੇ, ਜਿਵੇਂ ਉਹ ਐਮਪੀ ਦੇ ਹੱਥ ਹੀ ਹੁੰਦਾ। ਪਿਛਲੀ ਵਾਰ ਜਦੋਂ ਵਿਜੇਂਦਰ ਸਿੰਗਲਾ ਜੀ ਉੱਥੋਂ ਐਮਪੀ ਬਣੇ ਸੀ, ਉਹ ਉੱਥੇ ਪੀਜੀਆਈ ਹਸਪੀਟਲ ਲੈ ਕੇ ਆਏ ਸੰਗਰੂਰ 'ਚ। ਉੱਦਾਂ ਦਾ ਕੋਈ ਪ੍ਰੋਜੈਕਟ ਸਾਡੇ ਰਾਮਪੁਰਾ ਫੂਲ ਹਲਕੇ ਵਾਸਤੇ ਉਹਨਾਂ?
ਬਠਿੰਡੇ 'ਚ ਏਮਸ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ ਇੱਕ ਸਿਆਸੀ ਉਮੀਦਵਾਰ ਵੱਲੋਂ, ਸੰਗਰੂਰ 'ਚ ਜਿਹੜਾ ਹੈ ਪੀਜੀਆਈ ਦੇ ਨਾਮ ਤੇ, ਫਰੀਦਕੋਟ 'ਚ ਕੀ ਅੱਗੇ ਵਾਅਦਾ ਕਰਨਾ ਚਾਹੋਗੇ?
ਵੈਸੇ ਤਾਂ ਫਰੀਦਕੋਟ 'ਚ congress party ਦੀ ਦੇਣ ਮੈਡੀਕਲ ਕਾਲਜ ਹੈ ਹੀ, ਬਾਬਾ ਬਾਬਾ ਫਰੀਦ ਯੂਨੀਵਰਸਿਟੀ ਹੈ ਔਰ ਫਰੀਦਕੋਟ ਮੈਡੀਕਲ ਕਾਲਜ ਹੈ, ਜਿਹੜਾ ਸਾਡੇ ਹੋਰ ਸ਼ਹਿਰਾਂ ਨੂੰ ਵੀ ਜੋੜਦਾ।
ਜੀ, ਬਾਬਾ ਫਰੀਦ। ਜੀ ਜੀ ਜੀ
ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਇਸ ਹਲਕੇ 'ਚ ਆਸੇ-ਪਾਸੇ ਕਿਤੇ, ਉਦੋਂ ਫਟਾਫਟ ਸਭ ਤੋਂ ਇੱਕ ਨੰਬਰ ਤੇ ਅਗਲਾ ਬਾਬਾ ਫਰੀਦ ਮੈਡੀਕਲ ਕਾਲਜ ਮੈਡੀਕਲ ਕਾਲਜ ਜਾਂਦਾ ਫਰੀਦਕੋਟ, ਔਰ ਉਸ ਦੀ ਹਾਲਤ ਅੱਜ ਬਹੁਤ ਨਿਘਾਰ 'ਚ ਚਲੀ ਗਈ ਹੈ।
ਜੀ
ਮੇਰੀ ਕੋਸ਼ਿਸ਼ ਇਹੀ ਰਹੂਗੀ ਕਿ ਸਭ ਤੋਂ ਪਹਿਲਾਂ ਮੈਂ ਉਹਦੀ ਹਾਲਤ ਦਾ ਸੁਧਾਰ ਕਰਾਂ, ਉੱਥੇ ਵਧੀਆ ਡਾਕਟਰਾਂ ਦੀ ਟੀਮ ਹੋਵੇ ਔਰ ਉੱਥੇ ਜਿਹੜੀਆਂ ਸਹੂਲਤਾਂ ਹੈ, ਕਿਉਂਕਿ ਉੱਥੇ ਜਿਹੜੀ ਹੈ ਨਾ ਹਰ ਵਰਗ ਦਾ ਇਨਸਾਨ ਜਾ ਕੇ ਇਲਾਜ ਕਰਾ ਸਕਦਾ ਔਰ ਦਸ ਰੁਪਏ ਦੀ ਪਰਚੀ ਕਟਾਉਣੀ ਹੁੰਦੀ ਆ, ਔਰ ਇਹੋ ਜਿਹੀਆਂ ਸਹੂਲਤਾਂ ਸਾਡੇ ਪਰਿਵਾਰਾਂ ਨੂੰ ਜ਼ਰੂਰੀ ਜ਼ਰੂਰੀ ਹੁੰਦੀਆਂ ਕਿ ਬੰਦੇ ਦਾ ਬਹੁਤਾ ਖਰਚਾ ਵੀ ਨਾ ਹੋਵੇ, ਡਾਕਟਰ ਵੀ ਵਧੀਆ ਮਿਲ ਜਾਣ ਔਰ ਇੱਕ ਛੱਤ ਥੱਲੇ ਹੀ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮ ਉੱਥੇ ਸੋਲਵ ਹੋ ਜਾਣ। ਸੋ ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਡੀਕਲ ਕਾਲਜ ਜਿਹੜਾ ਸਾਡਾ ਫਰੀਦਕੋਟ ਦਾ, ਉਹਦਾ ਸੁਧਾਰ ਕਰਾਂ।
ਜੀ ਮੈਂ ਚਾਹਾਂਗਾ ਕਿ ਜ਼ਰੂਰ ਕੋਈ ਹੋਰ ਸਵਾਲ ਅਗਰ ਲੈਣਾ ਚਾਹੇ ਤਾਂ ਕੋਈ ਇਲਾਕੇ ਦੀਆਂ ਲੋੜਾਂ ਕੀ ਨੇ, ਮੰਗਾਂ ਕੀ ਨੇ, ਕੀ ਕਮੀਆਂ ਨੇ। ਮੇਰੇ ਖਿਆਲ 'ਚ ਮੈਂ ਇੱਕ ਪਿਛਲੇ ਪ੍ਰੋਗਰਾਮ ਸੀ ਕਾਂਗੜ ਸਾਹਿਬ, ਉੱਥੇ ਜ਼ਿਕਰ ਵਾਰ-ਵਾਰ ਸ਼ੂਗਰ ਮਿੱਲਾਂ ਦਾ ਹੋਇਆ ਹੈ, ਜਿਹੜਾ ਹੈ ਸਪਿਨਿੰਗ ਮਿੱਲਾਂ ਦਾ ਹੋਇਆ ਹੈ। ਕੀ ਲੱਗਦਾ ਹੈ ਕਿ ਰੁਜ਼ਗਾਰ ਦੀ ਕਮੀ ਜਿਹੜੀ ਆਈ ਹੈ ਉਸ ਕਰਕੇ ਆਈ ਹੈ?
ਬਿਲਕੁਲ ਠੀਕ ਗੱਲ ਹੈ ਜੀ। ਜਿਹੜਾ ਪਹਿਲਾਂ ਬੜੀ ਮਸ਼ੀਨਰੀ ਵੱਡੀ ਵੱਡੀ ਚੱਲਦੀ, ਜਿਹਦੇ 'ਚ ਨੌਜਵਾਨ ਤੇ ਨੌਕਰੀਆਂ ਮਿਲੀਆਂ ਸੀ, ਉਹ ਬੰਦ ਹੋ ਜਾਣਾ ਨੈਚੁਰਲੀ ਗੱਲ ਹੈ, ਅਨਇੰਪਲੋਇਮੈਂਟ 'ਤੇ ਫਰਕ ਆਉਂਦਾ ਇਹ ਗੱਲ ਦਾ ਜ਼ਰੂਰ। ਇਹ ਜੇ ਕੋਈ ਹੋਰ ਮਤਲਬ ਜੇ ਸਾਨੂੰ ਪਤਾ ਹੈ ਵੀ ਸ਼ੂਗਰ ਮਿਲ ਜਿਹੜੀਆਂ ਬੰਦ ਹੋਈਆਂ ਉਹ ਕਿਸੇ ਕਾਰਨਾਂ ਕਰਕੇ ਬੰਦ ਹੋਈਆਂ ਹੋਣੀਆਂ, ਉਹਦਾ ਆਲਟਰਨੇਟਿਵ ਕੋਈ ਹੋਰ ਪ੍ਰੋਜੈਕਟ ਆ ਜਾਣ ਜਿਹਦੇ 'ਚ ਸਾਡੇ ਨੌਜਵਾਨ ਬੱਚਿਆਂ ਨੂੰ ਐਡਜਸਟ ਕੀਤਾ ਜਾਵੇ। ਬਹੁਤ ਘਾਟ ਹੈ ਹਰ ਸਾਡੀ ਇੰਡਸਟਰੀ, ਸਾਡੀ ਪੰਜਾਬ ਬਹੁਤ ਪਿੱਛੇ ਹੈ। ਸਾਡੇ ਕੋਲ ਵੀ ਗੌਰਮੈਂਟ ਰਹੀ ਹੈ ਅਤੇ ਸੋ ਅਸੀਂ ਵੀ ਮਤਲਬ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਨੇ ਕੋਸ਼ਿਸ਼ ਕੀਤੀ ਹੈ ਇੰਡਸਟਰੀ ਨੂੰ ਲੈ ਕੇ ਆਉਣ ਦੀ, ਪਰ ਪਹਿਲਾਂ ਜਿਹੜੇ ਦਸ ਸਾਲ ਪਹਿਲਾਂ ਮਤਲਬ ਅਕਾਲੀ ਦਲ ਕੋਲੇ ਸੀ, ਇੰਡਸਟਰੀਲਿਸਟ ਇੰਨੇ ਕੁ ਡਰ ਚੁੱਕੇ ਸੀ ਪੰਜਾਬ ਤੋਂ ਆਉਣ ਨੂੰ ਮੂੰਹ ਨਹੀਂ ਸੀ ਕਰਦਾ। ਸੋ ਹੌਲੀ ਹੌਲੀ ਸਾਡੀ ਗੌਰਮੈਂਟ 'ਚ ਕਾਫੀ ਇੰਡਸਟਰੀ ਅਸੀਂ ਪ੍ਰਫੁੱਲਤ ਕੀਤੀ ਸੀ। ਅੱਜ ਵੀ ਸਟਿਲ ਲੋੜ ਹੈ, ਜਿੰਨੀ ਵੱਧ ਤੋਂ ਵੱਧ ਆਵੇ ਉਨੀ ਚੰਗਾ।
ਮੈਮ, ਇੱਕ ਆਖਰੀ ਸਵਾਲ ਮੈਂ ਲੈ ਰਿਹਾ ਜੀ, ਕਿਉਂਕਿ ਸਮਾਂ ਵੀ ਬੜਾ ਘੱਟ ਹੈ, ਮੌਸਮ ਬਦਲ ਰਿਹਾ, ਫਰੀਦਕੋਟ ਹਲਕੇ ਦਾ ਮੌਸਮ ਵੀ ਬਦਲ ਰਿਹਾ, ਕੋਈ ਪਤਾ ਨਹੀਂ ਕਿਹੜੇ ਪਾਸੇ ਨੂੰ ਜਾ ਰਿਹਾ ਇਹ।
ਬਦਲ ਜਾਣਾ, ਬਦਲ ਜਾਣਾ ਹੈ, ਬਦਲ ਚੁੱਕਿਆ ਹੈ, ਲੋਕ ਜੁੜ ਚੁੱਕੇ ਆ।
ਅਸੀਂ ਵੀ ਚਾਰ ਪੰਜ ਦਿਨਾਂ ਤੋਂ ਦੇਖ ਰਹੇ ਹਾਂ, ਜਿਸ ਦੇ ਜਿਸ ਉਮੀਦਵਾਰ ਦੇ ਕੋਲ ਹੁੰਦੇ ਆ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਹਵਾ ਇਹਦੇ ਵੱਲ ਹੀ ਹੈ, ਪਰ ਅੱਜ ਹਵਾ ਅਚਾਨਕ ਜੋ ਬਦਲੀ ਹੈ, ਪਤਾ ਨਹੀਂ ਕਿੱਧਰ ਜਾਏਗੀ। ਸਵਾਲ ਮੇਰਾ ਇਹ ਹੈ ਕਿ ਥੋੜੀ ਜਿਹੀ ਲੇਟ ਤੁਹਾਡੀ ਕੈਂਡੀਡੇਚਰ ਐਲਾਨੀ ਗਈ, ਬਾਕੀ ਜੋ ਉਮੀਦਵਾਰ ਨੇ ਖਾਸ ਕਰ ਹੰਸਰਾਜ ਹੰਸ ਨੇ, ਹਾਲਾਂਕਿ ਵਿਰੋਧ ਵੀ ਉਹਨਾਂ ਦਾ ਬਹੁਤ ਜ਼ਿਆਦਾ ਹੋ ਰਿਹਾ, ਕੰਟਰੋਵਰਸੀ 'ਚ ਵੀ ਜ਼ਿਆਦਾ ਉਹੀ ਨੇ, ਉਹ ਜਾਂ ਕਰਮਜੀਤ ਅਨਮੋਲ ਜਾਂ ਸਰਬਜੀਤ ਸਿੰਘ ਨੇ ਜਾਂ ਰਾਜਵਿੰਦਰ ਸਿੰਘ ਨੇ ਅਕਾਲੀ ਦਲ ਵੱਲੋਂ, ਤੁਹਾਡੀ ਪੁਰਾਣੀ ਪਾਰਟੀ ਵੱਲੋਂ, ਥੋੜਾ ਤੁਹਾਡਾ ਲੇਟ ਜੋ ਨਾਮ ਅਨਾਉਂਸ ਕੀਤਾ ਗਿਆ, ਥੋੜਾ ਪਛੜੇ ਨਹੀਂ ਮਹਿਸੂਸ ਕਰ ਰਹੇ ਤੁਸੀਂ ਤੁਹਾਨੂੰ ਜ਼ਿਆਦਾ ਜ਼ੋਰ ਲਾਣਾ ਪੈ ਰਿਹਾ ਹੈ ਕੈਂਪੇਨ ਨੂੰ ਲੈ ਕੇ?
ਮੈਨੂੰ ਮੈਂ ਪਛੜੀ ਐ ਨਹੀਂ ਮਹਿਸੂਸ ਕਰਦੀ ਕਿ ਮੈਨੂੰ ਐ ਲੱਗਦਾ ਵੀ ਮੈਂ ਆਪਦੇ ਪਰਿਵਾਰਾਂ 'ਚ ਜਿਵੇਂ ਰੈਗੂਲਰ ਪਹਿਲਾਂ ਜਾਂਦੀ ਸੀ ਉਸੇ ਤਰ੍ਹਾਂ ਜਾ ਰਹੀ ਹਾਂ, ਕਿਉਂਕਿ ਫਰੀਦਕੋਟ ਮੇਰੇ ਪੇਕੇ, ਉੱਥੇ ਵੀ ਜਾਂਦੀ ਸੀ, ਮੋਗੇ ਮੈਂ ਖੁਦ ਸ਼ਹਿਰ 'ਚ ਰਹਿੰਦੀ ਹਾਂ। ਮੈਨੂੰ ਕੋਈ ਨਹੀਂ ਐ ਲੱਗਦਾ ਵੀ ਮੈਨੂੰ ਲੇਟ ਟਿਕਟ ਮਿਲੀ ਹੈ, ਬਟ ਮੇਰੇ ਨਾਲ ਜਿਹੜੇ ਲੋਕ ਜੁੜੇ ਹੋਏ ਆ ਸਾਡੇ ਲੋਕ ਸਭਾ ਹਲਕਾ ਫਰੀਦਕੋਟ ਦੇ, ਉਹ ਮੇਰੇ ਪਰਿਵਾਰ ਨੇ ਔਰ ਉਹ ਜਿਹੜੀ ਲੇਟ ਫੇਟ ਉਹਨਾਂ ਨੇ ਐ ਕੱਢ ਦੇਣੀ ਮਿੰਟਾਂ 'ਚ।
ਪਾਰਟੀ ਵੀ ਤੁਸੀਂ ਬਦਲੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਕੀ ਮਹਿਸੂਸ ਹੋ ਰਿਹਾ ਅਕਾਲੀ ਦਲ ਦੇ ਵਿੱਚ ਰਹਿ ਕੇ ਵੀ ਤੁਸੀਂ ਸਿਆਸੀ ਸਫ਼ਰ ਸ਼ੁਰੂ ਕੀਤਾ, ਹੁਣ ਤੁਸੀਂ ਕਾਂਗਰਸ 'ਚ ਸਰਗਰਮ ਹੋ, ਇੰਨੀ ਦੇਰ ਤੋਂ ਤੁਹਾਨੂੰ ਟਿਕਟ ਵੀ ਮਿਲ ਗਈ ਹੈ?
ਅਕਾਲੀ ਦਲ 'ਚ ਜਦੋਂ ਰਹਿੰਦੇ ਸੀ ਉਦੋਂ ਉੱਥੇ ਜਿਹੜੀਆਂ ਸੈਂਸਿਟਿਵ ਇਸ਼ੂ ਹੋਏ ਸੀਗੇ ਕਿ ਉਹ ਜਿਹੜੀ ਅਕਾਲੀ ਦਲ ਪਾਰਟੀ ਸੀਗੀ ਖੇਤਰੀ ਪਾਰਟੀ ਸੀਗੀ ਔਰ ਉਹ ਨਾ ਪੰਥ ਨੂੰ ਬਚਾ ਪਾਈ ਔਰ ਨਾ ਹੀ ਉਹਨਾਂ ਨੇ ਪੰਜਾਬ ਬਚਾਇਆ। ਸੋ ਇਸ ਕਰਕੇ ਅਸੀਂ ਉਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਔਰ congress party ਸ਼ਾਮਲ ਹੋ ਕੇ ਇਹਦੀਆਂ ਨੀਤੀਆਂ ਨੂੰ ਦੇਖਦੇ ਹੋਏ ਕਿ congress party ਇੱਕੋ ਇੱਕ ਪਾਰਟੀ ਹੈ ਜਿਹੜੀ ਹਰ ਵਰਗ ਦੀਆਂ ਸਹੂਲਤਾਂ ਨੂੰ ਬਰਕਰਾਰ ਰੱਖਦੀ ਹੈ ਔਰ ਸਾਡੇ ਇਹਨਾਂ ਨੇ ਇੱਕ ਸੌ ਚਾਲੀ ਸਾਲ ਪੁਰਾਣੀ ਪਾਰਟੀ ਆ ਔਰ ਜਿਹੜੇ ਬਜ਼ੁਰਗ ਆ ਉਹ ਦੱਸਦੇ ਆ ਕਿ ਆਹ ਜਿਹੜੀਆਂ ਚੀਜ਼ਾਂ ਅੱਜ ਅਸੀਂ ਇੱਥੇ ਵੇਖ ਰਹੇ ਹਾਂ ਇਹ congress party ਦੀ ਦੇਣ ਹੈ, ਚਾਹੇ ਉਹ ਅਦਾਰੇ ਹੋਣ ਸਰਕਾਰੀ ਅਦਾਰੇ, ਚਾਹੇ ਉਹ ਰੇਲਾਂ ਦਾ ਜਾਲ ਹੋਵੇ, ਵੱਡੀਆਂ ਨਹਿਰਾਂ ਨਾਲੇ ਜੋ ਵੀ ਬਣਾਏ, ਮੈਡੀਕਲ ਕਾਲਜ, ਯੂਨੀਵਰਸਿਟੀਆਂ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੰਦਰਗਾਹਾਂ ਵਰਗੀਆਂ ਚੀਜ਼ਾਂ ਬਣਾਈਆਂ, ਉਹ ਏਅਰਪੋਰਟ, ਉਹ ਸਾਰੇ congress party ਦੀ ਦੇਣ ਆ। ਔਰ ਅਸੀਂ congress party ਨਾਲ ਜੁੜ ਕੇ ਇਹਨਾਂ ਨੇ ਸਾਨੂੰ ਬਹੁਤ ਵਧੀਆ, ਲਾਈਕ ਜਦੋਂ ਅਸੀਂ ਚੇਂਜ ਕੀਤੀ ਪਾਰਟੀ ਉਦੋਂ ਮੇਰੇ ਹਸਬੈਂਡ ਨੂੰ ਟਿਕਟ ਦਿੱਤੀ, ਟਿਕਟ ਦੇ ਕੇ ਨਵਾਜਿਆ ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਅੱਜ ਫੇਰ ਸਾਨੂੰ ਮੌਕਾ ਦਿੱਤਾ ਸੇਵਾ ਕਰਨ ਦਾ। ਔਰ ਅਸੀਂ ਇਹ ਜਿਹੜੀ ਟਿਕਟ ਹੈ ਵੱਡੀ ਲੀਡ ਨਾਲ ਜਿੱਤ ਕੇ congress party ਦੀ ਝੋਲੀ 'ਚ ਪਾਵਾਂਗੇ ਔਰ ਰਾਹੁਲ ਜੀ ਦੇ ਹੱਥ ਮਜ਼ਬੂਤ ਕਰਾਂਗੇ।
ਇੱਕ ਜ਼ਰੂਰ ਇੱਕ ਸੈਂਸਿਟਿਵ ਇਸ਼ੂ ਰਹਿ ਗਿਆ, ਤੁਹਾਡੇ ਕਹਿਣ ਤੋਂ ਮੈਨੂੰ ਯਾਦ ਆਇਆ, ਜਦੋਂ ਅਕਾਲੀ ਦਲ ਦੇ ਰੈਫਰੈਂਸ ਦੇ ਵਿੱਚ ਤੁਸੀਂ ਸੈਂਸਿਟਿਵ ਪੰਥਕ ਗੱਲਾਂ ਕੀਤੀਆਂ ਨੇ, ਇੱਥੋਂ ਨੇੜੇ ਹੀ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੇ ਇੱਥੇ ਗੋਲੀਕਾਂਡ ਹੁੰਦਾ, ਬਹਿਬਲ ਕਲਾਂ, ਬੁਰਜਵਾਰ ਸਿੰਘ ਵਾਲਾ ਤੇ ਕੋਟਕਪੂਰਾ। ਇਸ ਨੂੰ ਲੈ ਕੇ ਕੀ ਪ੍ਰੋਮਿਸ ਤੁਸੀਂ ਦੇਣਾ ਚਾਹੋਗੇ, ਕੀ ਸੋਚ ਰੱਖਦੇ ਹੋ? ਕਿਉਂਕਿ ਬਹੁਤ ਵੱਡਾ ਅੱਜ ਹੰਸਰਾਜ ਹੰਸ ਵੀ ਇਸ ਤੇ ਬੋਲਦੇ ਨੇ, ਅਨਮੋਲ ਵੀ ਬੋਲਦੇ ਨੇ, ਗੁਆਂਢੀ ਹਲਕੇ 'ਚ ਪਰਮਪਾਲ ਕੌਰ ਸਿੱਧੂ ਮਲੂਕਾ ਵੀ ਬੋਲਦੇ ਨੇ, ਹੋਰ ਲੋਕ ਵੀ ਬੋਲਦੇ ਨੇ।
ਹਲੇ ਤੱਕ ਉਹਦਾ ਕੋਈ ਲੱਭ ਪਤਾ ਹੀ ਨਹੀਂ ਕਰ ਪਾਇਆ ਕਿ ਉਹ ਹੋਇਆ ਕਿਵੇਂ ਸੀ, ਕੀ ਘਟਨਾ ਵਾਪਰੀ ਸੀ। ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਸਾਰੇ ਜਾਣੇ ਰਲ ਮਿਲ ਕੇ ਕਿ ਉਹ ਜਿਹੜਾ ਇਸ਼ੂ ਆ ਉਹਨੂੰ ਸੋਲਵ ਕੀਤਾ ਜਾਵੇ ਔਰ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾਵੇ ਕਿ ਕਿਹੜੇ ਬੰਦੇ ਨੇ ਗਲਤੀ ਕੀਤੀ ਸੀ ਔਰ ਕਿਉਂ ਹੋਈ ਸੀ।
Dainik Savera ਦੇ ਸਭ ਤੋਂ ਵੱਡੇ ਸਿਆਸੀ ਸ਼ੋਅ ਜਨਤਾ ਦੀ ਅਦਾਲਤ 'ਚ ਅੱਜ ਪੇਸ਼ ਹੋਏ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ congress party ਦੇ ਉਮੀਦਵਾਰ Amarjit Kaur Sahoke ਤੇ ਉਹਨਾਂ ਦੇ ਨਾਲ ਅੱਜ ਰਾਮਪੁਰਾ ਫੂਲ ਹਲਕੇ ਨਾਲ ਸੰਬੰਧਿਤ ਸੀਨੀਅਰ ਕਾਂਗਰਸੀ ਨੇਤਾ ਤੇ ਸਾਬਕਾ ਕੈਬਨਿਟ ਮੰਤਰੀ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਵੋਟਰ ਸਪੋਰਟਰ ਜਿੰਨੇ ਵੀ ਇੱਥੇ ਹੋ, ਫਰੀਦਕੋਟੀਆਂ ਦਾ ਸਾਰਿਆਂ ਦਾ ਧੰਨਵਾਦ, ਰਾਮਪੁਰਾ ਫੂਲ ਵਾਲਿਆਂ ਦਾ ਧੰਨਵਾਦ ਤੇ ਮੈਡਮ ਤੁਹਾਡਾ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ ਜੀ।
thank you so ਮਚ.